ਬਹੁਤ ਹੀ ਸਤਿਕਾਰਤ ਕੈਮਿਸਟ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ, ਇਹਨਾਂ ਦੇ ਸਾਰੇ ਸਾਥੀ, ਸਾਰੇ ਹੀ ਜਿਹੜੇ ਸੇਲਜ਼ਮੈਨ ਰੀੜ੍ਹ ਦੀ ਹੱਡੀ ਹੋ ਤੁਸੀਂ ਇਸ ਬਿਜ਼ਨਸ ਦੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਕਿਉਂਕਿ ਕੱਲ ਮੈਂ ਦੇਰ ਰਾਤ ਲੇਟ ਆਇਆ, ਮੈਨੂੰ ਰਾਤ ਦੇਰ ਨੀਲ ਮੇਰਾ ਖਿਆਲ ਆ ਕੇ ਗਏ ਹੋਣੇ ਆ, ਉਹਨਾਂ ਨੇ ਵੀ ਜ਼ਿਕਰ ਕੀਤਾ ਸੀ ਔਰ ਹੁਣ ਵੀ ਮੈਨੂੰ ਜ਼ਿਕਰ ਕੀਤਾ। ਮੈਂ ਸੁਬਾਹ ਉਧਰ ਡੈਥ ਹੋ ਗਈ ਤੇ ਮੈਂ ਉਸ ਤੋਂ ਬਾਅਦ ਸਿੱਧਾ ਇੱਧਰ ਨੂੰ ਆਇਆ ਸੀ। ਮੈਨੂੰ ਡਿਟੇਲ ਨਹੀਂ ਪਤਾ ਸੀ, ਮੈਨੂੰ ਦੱਸਿਆ ਪ੍ਰਧਾਨ ਜੀ ਨੇ ਸਾਰੀ ਗੱਲ ਜੋ ਕੁਝ ਹੋਇਆ ਹੈ। ਮੈਂ ਉਸ ਦੇ ਮੁਤਾਬਕ ਹੀ ਡਿਪਟੀ ਕਮਿਸ਼ਨਰ ਬਠਿੰਡਾ ਨਾਲ ਗੱਲ ਕੀਤੀ ਹੈ ਔਰ ਉਹਨਾਂ ਨੂੰ ਇਹ ਕਿਹਾ, ਮੇਰੇ ਨਾਲ ਜੋ ਉਹਨਾਂ ਨੇ ਗੱਲ ਕੀਤੀ ਹੈ, ਉਹਨਾਂ ਨੇ ਕਿਹਾ ਵੀ ਇਹਨਾਂ ਦੀ ਐਪਲੀਕੇਸ਼ਨ ਅੱਜ ਆ ਗਈ ਹੈ, ਪਰਸੋਂ ਤੱਕ ਤੁਹਾਡਾ ਜਿਹੜਾ ਪਰਚਾ ਹੈ ਰੱਦ ਕਰਤਾ ਜਾਊਗਾ।
ਕਮਿਸ਼ਨਰ ਏਕਤਾ ਜਿੰਦਾਬਾਦ, ਕਮਿਸ਼ਨਰ ਏਕਤਾ ਜਿੰਦਾਬਾਦ।
ਇਸ ਕਰਕੇ ਮੇਰੀ ਨਿਮਰਤਾ ਸਹਿਤ ਬੇਨਤੀ ਹੈ, ਆਪਦੇ ਹੱਕਾਂ ਵਾਸਤੇ ਹਰੇਕ ਐਸੋਸੀਏਸ਼ਨ ਅਸੀਂ ਵੀ ਲੜਦੇ ਰਹੇ ਹਾਂ, ਲੜਨਾ ਚਾਹੀਦਾ, ਚੰਗੀ ਗੱਲ ਹੈ। ਜੇ ਤੁਸੀਂ ਇਕੱਠੇ ਹੋ ਤਾਂ ਜੇ ਕੋਈ ਜ਼ਿਆਦਤੀ ਹੁੰਦੀ ਹੈ ਜਾਂ ਤਕਲੀਫ ਹੁੰਦੀ ਹੈ, ਤੁਸੀਂ ਉਸ ਨੂੰ ਚੰਗੀ ਤਰ੍ਹਾਂ ਪ੍ਰਸ਼ਾਸਨ ਅੱਗੇ ਪੇਸ਼ ਕਰ ਸਕਦੇ ਹੋ। ਮੇਰੇ ਧਿਆਨ ਦੇ ਵਿੱਚ ਜੇ ਤੁਹਾਡੀ ਗੱਲ ਆਈ ਹੈ, ਮੈਂ ਹੁਣ ਤੁਹਾਨੂੰ ਇਹ ਵੀ ਬੇਨਤੀ ਕਰਦਾ ਕਿ ਆਪਾਂ ਇਸ ਧਰਨੇ ਨੂੰ ਖਤਮ ਕਰ ਦਈਏ, ਪਰਸੋਂ ਤੱਕ ਤੁਹਾਡਾ ਪਰਚਾ ਰੱਦ ਹੋ ਜਾਏਗਾ। ਦੇਖੋ, ਇਹ ਇਹ ਇਸ ਤਰ੍ਹਾਂ ਹੋ ਨਹੀਂ ਸਕਦਾ, ਕੁਝ ਗੱਲਾਂ ਲੀਗਲੀ ਹੁੰਦੀਆਂ ਨੇ। ਦੇਖੋ, ਇਹ ਤੁਹਾਡੀ ਇੱਛਾ ਹੈ, ਮੈਂ ਜੋ ਕਰ ਸਕਦਾ ਲੀਗਲੀ, ਜੋ ਐਡਮਿਨਿਸਟ੍ਰੇਸ਼ਨ ਤੋਂ ਮੈਂ ਕਰਵਾ ਸਕਦਾ ਸੀ ਜਾਂ ਕਹਿ ਸਕਦਾ ਸੀ ਉਹ ਕਹਿਤਾ। ਜਿਹੜੀਆਂ ਕਾਨੂੰਨੀ ਪੇਚੀਦਗੀਆਂ ਹੁੰਦੀਆਂ ਨੇ, ਮੈਂ ਵਕੀਲ ਵੀ ਹਾਂ, ਮੇਰੇ ਨਾਲ ਖੜੇ ਆ ਰਾਜਨ ਜੀ। ਇਸ ਐਕਟ ਦੇ ਵਿੱਚ ਇਹ ਨਹੀਂ ਹੁੰਦਾ ਵੀ ਉਹ ਫੜ ਕੇ ਬੰਦੇ ਨੂੰ ਹੁਣੇ ਬਾਹਰ ਕੱਢ ਦੇਣ ਕੰਨੋਂ। ਅੱਜ ਛੁੱਟੀ ਹੈ, ਕੱਲ ਛੁੱਟੀ ਹੈ, ਸੋਮਵਾਰ ਨੂੰ ਪਰਚਾ ਰੱਦ ਹੋ ਜਾਊਗਾ ਤੇ ਬੰਦਾ ਆਪੇ ਬਾਹਰ ਆ ਜਾਊਗਾ। ਮੈਂ ਉਨੀ ਗੱਲ ਕਰੂੰਗਾ ਜਿੰਨੀ ਮੇਰੀ ਉੱਥੇ ਜ਼ਿਲ੍ਹਾ ਅਧਿਕਾਰੀਆਂ ਨਾਲ ਹੋਈ ਹੈ ਜਾਂ ਜਿਹਨੂੰ ਮੈਂ ਸਿਰੇ ਚੜਾ ਸਕੂੰਗਾ। ਉਸ ਤੋਂ ਬਾਅਦ ਤੁਹਾਡਾ ਆਪਦਾ ਪ੍ਰੋਸੈਸ ਹੈ, ਮੈਂ ਤੁਹਾਨੂੰ ਰੋਕ ਵੀ ਨਹੀਂ ਸਕਦਾ, ਇਹ ਤੁਹਾਡੀ ਇੱਛਾ ਹੈ। ਮੇਰੇ ਵੱਲੋਂ ਬੇਨਤੀ ਹੈ, ਉਹਨੂੰ ਪ੍ਰਵਾਨ ਕਰ ਲਿਓ, ਮੈਂ ਤਾਂ ਇਹ ਕਹੂੰਗਾ। ਬਾਕੀ ਤੁਹਾਡੀ ਐਸੋਸੀਏਸ਼ਨ ਦਾ ਫੈਸਲਾ ਹੈ, ਉਹ ਮੈਂ ਮੰਨ ਲੂੰਗਾ ਭਾਈ।
ਦੇਖੋ ਸਾਥੀਓ, ਤੁਸੀਂ ਸਾਨੂੰ ਅੱਗੇ ਲਾਇਆ ਹੋਇਆ ਹੈ, ਅਸੀਂ ਜ਼ਿੰਮੇਵਾਰ ਬੰਦੇ ਖੜੇ ਆ ਸਾਰੇ ਹੀ। ਆਪਣੇ ਸ਼ਹਿਰ ਦੇ ਐਮਐਲਏ ਸਾਹਿਬ ਖੜੇ ਨੇ, ਰਾਜਨ ਜੀ ਨਾਲ ਖੜੇ ਨੇ, ਜਿਹੜੇ ਜਿਨ੍ਹਾਂ ਦੇ ਸਾਹਮਣੇ ਵਿਸ਼ਵਾਸ ਦਿਲਾ ਰਹੇ ਨੇ। ਤਾਂ ਮੈਨੂੰ ਲੱਗਦਾ ਹੈ ਵੀ ਆਪਾਂ ਨੂੰ, ਕਿਉਂਕਿ ਕੱਲ ਛੁੱਟੀ ਆ ਗਈ, ਨਹੀਂ ਤਾਂ ਆਪਾਂ ਕੱਲ ਨੂੰ ਨਿਬੇੜ ਲੈਂਦੇ ਕੰਮ। ਤੁਸੀਂ ਆਪਾਂ ਨੂੰ ਫੇਰ ਕਿਹੜਾ ਆਪਾਂ ਬੰਦ ਨਹੀਂ ਕਰ ਸਕਦੇ, ਫੇਰ ਨਹੀਂ ਆਪਾਂ ਇਕੱਠੇ ਹੋ ਸਕਦੇ, ਆਪਾਂ ਲੋਕਲ ਹੀ ਆ ਨਾ, ਬਾਹਰੋਂ ਤਾਂ ਕੋਈ ਹਜੇ ਆਇਆ ਹੀ ਨਹੀਂ। ਤਾਂ ਮੇਰੀ ਬੇਨਤੀ ਹੈ, ਮੈਂ ਤਾਂ ਹਰਨੇਕ ਜੀ, ਇਹ ਹਰਨੇਕ ਜੀ ਦੇਖੋ, ਆਪਾਂ ਇਹ ਰੱਖੀ ਸੀ ਮੰਗ ਵੀ ਆਪਾਂ ਨੂੰ ਆਸ਼ਵਾਸਨ ਮਿਲਣਾ ਚਾਹੀਦਾ, ਉਹ ਵੀ ਪ੍ਰੋਪਰ, ਇਹ ਨਹੀਂ ਵੀ ਹਰੇਕ ਕੋਈ ਆ ਕੇ ਕਹਿ ਦੇ। ਤਾਂ ਅੱਜ ਐਮਐਲਏ ਸਾਹਿਬ ਨੇ ਦਿੱਤਾ ਹੈ। ਮੈਂ ਤਾਂ ਤੁਹਾਨੂੰ ਬੇਨਤੀ ਕਰਾਂਗਾ, ਨਹੀਂ ਫਿਰ ਸੋਮਵਾਰ ਨੂੰ ਆਪਾਂ ਪੰਜਾਬ ਬੰਦ ਕਰ ਦਾਂਗੇ ਯਾਰ, ਕਮਾਲ ਦੀ ਗੱਲ ਹੈ।
ਹਾਂ, ਸੋਮਵਾਰ ਨੂੰ ਪੰਜਾਬ ਬੰਦ ਹੋਊਗਾ। ਹੋਰ ਦੱਸੋ। ਹਾਂ, ਹਲੋ।
ਸਾਥੀਓ, ਐਮਐਲਏ ਸਾਹਿਬ ਦਾ ਕਹਿਣਾ ਸਰਕਾਰ ਦੇ ਕੰਨੀਓ ਨੁਮਾਇੰਦਗੀ ਕਰਦੇ ਆ, ਕਹਿਣਾ ਜਾਇਜ਼ ਹੁੰਦਾ। ਧਰਨਾ ਆਪਾਂ ਦੇ ਲਾਂਗੇ, ਧਰਨਾ ਦੇਣਾ। ਦੇਖੋ, ਪਰਚਾ ਕੈਂਸਲ ਦਾ ਆਸ਼ਵਾਸਨ ਦਿੱਤਾ ਹੈ। ਦੂਜੀ ਗੱਲ ਰਹੀ, ਪਰਸੋਂ ਤੱਕ ਆਪਣਾ ਬੰਦਾ ਜਿਹੜਾ ਉਹ ਬਾਹਰ ਆਉਣ ਦਾ ਆਸ਼ਵਾਸਨ ਦਿੱਤਾ ਹੈ। ਆਪਣੀ ਮੰਗ ਹੈ, ਅੱਜ ਛੁੱਟੀ ਆ ਗਈ, ਕੱਲ ਨੂੰ ਛੁੱਟੀ ਹੈ। ਆਪਾਂ ਇਹਨਾਂ ਨੂੰ ਇਹ ਵੀ ਕਹਿੰਦੇ ਆ ਵੀ ਸਾਡੇ ਮੁੰਡੇ ਨੂੰ ਪੁਲਿਸ ਵਾਲੇ ਆਪਦੇ ਕਿਸੇ ਇਹੋ ਜਿਹੇ ਥਾਂ ਤੇ ਰੱਖਣ ਜਿੱਥੇ ਉਹਨੂੰ ਦੋ ਦਿਨ ਤਕਲੀਫ ਨਾ ਆਵੇ, ਐਵੇਂ ਬੈਰਕਾਂ 'ਚ ਬੰਦ ਨਾ ਰੱਖਣ, ਕਿਉਂਕਿ ਜਦੋਂ ਨਿਰਦੋਸ਼ ਹੈ ਨਹੀਂ, ਜਦੋਂ ਸਰਕਾਰ ਨੇ ਵਾਚ ਲਿਆ ਵੀ ਪਰਚਾ ਕੈਂਸਲ ਕਰਨ ਦੇ ਯੋਗ ਹੈ, ਫਿਰ ਉਹਨੂੰ ਆਪਾਂ ਤਕਲੀਫ 'ਚ ਨਾ ਰੱਖਿਆ ਜਾਵੇ। ਇਹ ਮੰਗ ਆਪਾਂ ਰੱਖ ਦਿੰਦੇ ਆ, ਨਹੀਂ ਪਰਸੋਂ ਦੁਬਾਰਾ ਫੇਰ ਇਕੱਠ ਕਰ ਲਾਂਗੇ। ਦੱਸੋ, ਹਾਂ ਜਾਂ ਨਾ ਕਰੋ। ਕਈ ਵਾਰ ਕਈ ਵਾਰ ਆਪਾਂ ਜਜ਼ਬਾਤੀ ਫੈਸਲੇ ਕਰ ਲੈਂਦੇ ਆ, ਕਈ ਵਾਰ ਜਜ਼ਬਾਤੀ ਫੈਸਲਾ ਕਰ ਲੈਂਦੇ ਵੀ ਨਹੀਂ ਜੀ, ਆਪਾਂ ਤਾਂ ਹੀ ਕਰਾਂਗੇ। ਇਸ ਕਰਕੇ ਜੇ ਤੁਹਾਡਾ, ਇੱਕ ਮਿੰਟ ਰਾਣਾ ਜੀ, ਇੱਕ ਮਿੰਟ ਜੀ, ਤੁਹਾਡੇ ਪ੍ਰਧਾਨ ਸਾਹਿਬ ਖੜੇ ਆ, ਤੁਹਾਡੀ ਜਥੇਬੰਦੀਆਂ ਖੜੀਆਂ, ਤੁਸੀਂ ਬੈਠੇ ਹੋ, ਇੱਥੇ ਹੀ ਬਠਿੰਡਾ ਰਹਿਣਾ, ਇੱਥੇ ਹੀ ਹਨੂਮਾਨ ਚੌਕ ਰਹਿਣਾ, ਇੱਥੇ ਹੀ ਐਮਐਲਏ ਸਾਹਿਬ ਨੇ ਰਹਿਣਾ। ਸੋਮਵਾਰ ਨੂੰ ਫੇਰ ਸੱਦ ਲਾਂਗੇ ਵੀ ਆਓ, ਤੁਸੀਂ ਕਹਿ ਕੇ ਗਏ ਸੀ, ਗੱਲ ਮੁੱਕ ਗਈ। ਇਸ ਕਰਕੇ ਇਹਨੂੰ ਮੁਕਾਓ ਤੇ ਆਈ। ਬਾਕੀ ਪ੍ਰਧਾਨ ਜੀ, ਤੁਸੀਂ ਜੋ ਫੈਸਲਾ ਕਰੋਗੇ ਸਭ ਨੂੰ ਮਾਨਤਾ ਜੀ।
ਸਾਰਿਆਂ ਨੂੰ ਆਪਾਂ ਨਾਰੇ ਲਾਣੇ ਆ ਔਰ ਇਹਦੇ ਲਈ ਆਪਾਂ ਪਰਸੋਂ ਤੱਕ ਜਿਹੜੇ ਹੈਗੇ ਆ, ਆਪਾਂ ਨੂੰ ਆਸ਼ਵਾਸਨ ਦਿੱਤਾ ਐਮਐਲਏ ਸਾਹਿਬ ਨੇ, ਤਾਂ ਆਪਾਂ ਪਰਸੋਂ ਤੱਕ ਇਹ ਵੇਟ ਕਰਦੇ ਆ, ਜਿਹੜੇ ਕੋਈ ਡਾਕੂਮੈਂਟ ਚਾਹੀਦੇ ਆ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਨਾ ਜਾਈਏ, ਨਾ ਜਾਈਏ, ਕੋਈ ਕੋਈ ਗੱਲ ਕੋਈ। ਸਾਥੀਓ, ਆਪਾਂ ਹੁਣ
ਜਿਹੜਾ ਤੁਸੀਂ ਵੀਰੇ ਲਿਖਤੀ ਕਹਿੰਦੇ ਹੋ ਨਾ, ਆਹ ਕੈਮਰੇ ਆ, ਸਾਰੀ ਉਮਰ ਦਾ ਕੈਦ ਹੈ, ਲਿਖਤੀ ਤੋਂ ਵੱਧ ਹੈ।
ਕੋਈ ਦੇਖੋ, ਐਵੇਂ ਕੱਚੀਆਂ ਗੱਲਾਂ ਨਹੀਂ, ਜਦੋਂ ਤੁਹਾਡੇ ਪ੍ਰਧਾਨ ਨੇ ਕਹਿਤਾ ਨਾ, ਉਹ ਮੰਨ ਲਈ ਦੀ ਹੁੰਦੀ ਹੈ ਗੱਲ। ਹਰੇਕ ਜੀ ਨੇ ਕਹਿਤਾ ਜਦੋਂ ਗੱਲ। ਠੀਕ ਹੈ ਜੀ, ਸਾਰਿਆਂ ਨੂੰ ਹੁਣ ਹੱਥ ਜੋੜ ਕੇ ਬੇਨਤੀ ਹੈ ਵੀ ਆਪਾਂ ਇੱਕ ਵਾਰੀ ਇੱਥੋਂ ਜਾ ਕੇ ਆਪਾਂ ਆਪਣੀ ਗਾਂਧੀ ਮਾਰਕੀਟ ਦੇ ਵਿੱਚ ਆਪਾਂ ਬਹਿਣਾ ਹੈ, ਆਪਾਂ ਅੱਗੇ ਦੀ ਜਿਹੜੀ ਵਿਚਾਰ ਕਰਾਂਗੇ। ਆਪਾਂ ਸਾਰੇ ਗਾਂਧੀ ਮਾਰਕੀਟ ਆ ਜਾਓ।
ਇਹ ਨਾ ਜੀ, ਜਿਹੜਾ ਸਾਰਾ ਚੱਲ ਰਿਹਾ ਐਮਐਲਏ ਸਾਹਿਬ ਦੇ ਪੇਜ ਤੇ ਲਾਈਵ ਚੱਲ ਰਿਹਾ, ਇਹ ਉਹ ਕੋਈ ਕੱਚੀ ਗੱਲ ਨਹੀਂ ਹੁੰਦੀ। ਤੁਸੀਂ ਆਪਣੇ ਉਹ ਨਾ ਕਰੋ, ਸੋਮਵਾਰ ਨੂੰ ਆਪਣਾ ਪਰਚਾ ਪੱਕਾ ਰੱਦ ਹੋ ਜਾਊਗਾ।
ਠੀਕ ਹੈ ਜੀ, ਸਾਰਿਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਡੀਐਸਪੀ ਸਾਹਿਬ ਦਾ ਵੀ।
ਹਾਂ, ਐਮਐਲਏ ਸਾਹਿਬ ਨੇ ਪਬਲਿਕ ਦੇ ਵਿੱਚ ਬੈਠ ਕੇ ਲਾਈਵ ਗੱਲ ਕਹੀ ਹੈ, ਹੁਣੇ ਹੋ ਜੂਗੀ, ਇਹ ਪੱਕੀ ਹੋ ਗਈ।